ਨਮਸਕਾਰ, ਬਿਲ ਟੀਵੀ ਦੇ ਖਾਸ ਪ੍ਰੋਗਰਾਮ ਬ੍ਰੇਕਫਾਸਟ ਨਿਊਜ਼ ਦੇ ਵਿੱਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਗੱਲ ਕਰਾਂਗੇ ਮੌਸਮ ਦੀ। ਅੱਜ ਪਹਾੜਾਂ ਦੇ ਵਿੱਚ ਫਿਰ ਤੋਂ ਬਰਫ਼ਬਾਰੀ ਹੋਣ ਦੇ ਆਸਾਰ ਨੇ, ਜਿਸ ਦੇ ਨਾਲ ਪੰਜਾਬ ਦੇ ਵਿੱਚ ਠੰਡ ਵਧਣ ਦੀਆਂ ਜਿਹੜੀਆਂ ਕਿਆਸਰਾਈਆਂ ਨੇ ਉਹ ਤੇਜ਼ ਹੋ ਗਈਆਂ ਨੇ। ਪੰਜਾਬ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਜਿਹੜਾ ਪਾਰਾ ਹੈ ਉਸ ਨੂੰ ਹਾਈ ਦੇਖੋਗੇ। ਰਾਤ ਨੂੰ ਵੀ ਹੁਣ ਜਿਹੜਾ ਠੰਡ ਦਾ ਮਾਹੌਲ ਹੈ ਤੁਹਾਨੂੰ ਅੱਗੇ ਨਾਲੋਂ ਜ਼ਿਆਦਾ ਦੇਖਣ ਨੂੰ ਮਿਲੇਗਾ, ਕਿਉਂਕਿ ਪਿਛਲੇ ਮਹੀਨੇ ਦੇ ਵਿੱਚ ਵੀ ਜਿਹੜਾ ਮਹੀਨਾ ਚੱਲ ਰਿਹਾ ਇਸ ਦੇ ਵਿੱਚ ਵੀ ਕਈ ਵਾਰ ਐਸੀਆਂ ਸੰਭਾਵਨਾਵਾਂ ਮੌਸਮ ਵਿਭਾਗ ਦੇ ਵੱਲੋਂ ਜਾਰੀ ਕੀਤੀਆਂ ਗਈਆਂ ਕਿ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਬਾਰਿਸ਼ ਹੋ ਸਕਦੀ ਹੈ, ਪਰ ਬਾਰਿਸ਼ ਨਹੀਂ ਹੋਈ। ਕਾਰਨ ਦੱਸਿਆ ਜਾ ਰਿਹਾ ਹੈ ਕਿ WD ਨੇ ਦੀ ਜਿਹੜੀ ਦਸਤਕ ਸੀ ਉਹ ਨਹੀਂ ਦਿੱਤੀ, ਕਿਉਂਕਿ ਮੌਸਮ ਵਿਭਾਗ ਦੇ ਵੱਲੋਂ ਕਿਹਾ ਗਿਆ ਸੀ ਕਿ ਪੱਛਮੀ ਜਿਹੜਾ ਖੇਤਰ ਹੈ ਉਸ ਦੇ ਵਿੱਚ ਕੁਝ ਮੌਸਮ ਦੇ ਵਿੱਚ ਤਬਦੀਲੀ ਹੋਏਗੀ, ਜਿਸ ਦੇ ਨਾਲ ਉੱਤਰ ਭਾਰਤ ਦੇ ਵਿੱਚ ਵਰਖਾ ਹੋਣ ਦੀ, ਬਾਰਿਸ਼ ਹੋਣ ਦੀ ਸੰਭਾਵਨਾ ਹੈ, ਪਰ ਇਹ ਬਾਰਿਸ਼ ਜਿਹੜੀ ਹੈ ਨਹੀਂ ਹੋਈ ਹੈ। ਔਰ ਦੱਸਿਆ ਜਾ ਰਿਹਾ ਹੈ ਕਿ ਜਨਵਰੀ ਦੇ ਵਿੱਚ ਹਰੇਕ ਸਾਲ ਹੋਣ ਵਾਲੀ ਜਿਹੜੀ ਬਾਰਿਸ਼ ਹੈ ਉਸ ਦੇ ਵਿੱਚ ਵੀ ਕਮੀ ਮਹਿਸੂਸ ਕੀਤੀ ਗਈ ਹੈ। ਇਹੀ ਕਾਰਨ ਹੈ ਕਿ ਕੱਲ੍ਹ ਦੇ ਦਿਨ ਦੇ ਵਿੱਚ ਜਲੰਧਰ ਜਿਹੜਾ ਸ਼ਹਿਰ ਸੀ ਉਹ ਪਿਛਲੇ 7 ਸਾਲ ਦਾ ਰਿਕਾਰਡ ਜਲੰਧਰ ਸ਼ਹਿਰ ਦੇ ਵੱਲੋਂ ਤੋੜਿਆ ਗਿਆ, ਯਾਨੀ ਕਿ ਕੱਲ੍ਹ ਜਲੰਧਰ ਦੇ ਵਿੱਚ ਦਿਨ ਦਾ ਤਾਪਮਾਨ 21 ਡਿਗਰੀ ਜਿਹੜਾ ਹੈ ਉਹ ਦਰਜ ਕੀਤਾ ਗਿਆ ਔਰ 7 ਸਾਲ ਪਹਿਲਾਂ ਜਿਹੜਾ ਜਲੰਧਰ ਦਾ ਜਨਵਰੀ ਮਹੀਨੇ ਦੇ ਵਿੱਚ ਤਾਪਮਾਨ 22 ਡਿਗਰੀ ਦਰਜ ਕੀਤਾ ਗਿਆ ਸੀ। ਮਤਲਬ ਕਿ ਇਹਨਾਂ ਦਿਨਾਂ ਦੇ ਵਿੱਚ ਤਾਪਮਾਨ 15 ਤੋਂ 18 ਦੇ ਵਿੱਚ ਵਿੱਚ ਰਹਿੰਦਾ, ਯਾਨੀ ਕਿ ਬਹੁਤ ਘੱਟ ਹੁੰਦਾ, ਪਰ ਗਰਮੀ ਮਹਿਸੂਸ ਕੀਤੀ ਗਈ ਹੈ ਕੱਲ੍ਹ ਜਲੰਧਰ ਦੇ ਵਿੱਚ ਵੀ। ਇਸ ਕਰਕੇ ਮੌਸਮ ਦੀ ਹਾਲ ਬਿਆਨੀ ਦੇ ਵਿੱਚ ਬਾਰਿਸ਼ ਨਹੀਂ ਹੋਣ ਦਾ ਵੀ ਇੱਕ ਵੱਡਾ ਕਾਰਨ ਦੱਸਿਆ ਜਾ ਰਿਹਾ ਕਿ ਪੰਜਾਬ ਦੇ ਵਿੱਚ ਕਈ ਇਲਾਕਿਆਂ ਦੇ ਵਿੱਚ ਦਿਨ ਜਿਹੜੇ ਨੇ ਉਹ ਚੰਗੀ ਤਰ੍ਹਾਂ ਖਿੜ ਰਹੇ ਨੇ ਔਰ ਬਾਰਿਸ਼ ਨਾ ਹੋਣ ਕਰਕੇ ਠੰਡ ਘੱਟ ਹੋ ਰਹੀ ਹੈ। ਪਰ ਅੱਜ ਫਿਰ ਤੋਂ ਪਹਾੜਾਂ ਦੇ ਵਿੱਚ ਠੰਡੀਆਂ ਹਵਾਵਾਂ ਚੱਲਣਗੀਆਂ, ਬਰਫ਼ਬਾਰੀ ਦਾ ਜਿਹੜਾ ਅਸਾਰ ਹੈ ਉਸ ਦੇ ਨਾਲ ਪੰਜਾਬ ਦੇ ਵਿੱਚ ਠੰਡ ਇੱਕ ਵਾਰ ਫਿਰ ਤੋਂ ਵੱਧ ਸਕਦੀ ਹੈ। ਅਗਲੀ ਖਬਰ ਹੈ ਕਿ ਪੰਜਾਬ ਦੇ ਵਿੱਚ ਹੁਣ ਤੁਸੀਂ ਬਿਜਲੀ ਦੇ ਬਿੱਲ ਜਿਹੜੇ ਦੇਖਦੇ ਸੀ ਪਿਛਲਿਆਂ ਸਮਿਆਂ ਦੇ ਵਿੱਚ, ਦਰਅਸਲ 2010 ਦੇ ਵਿੱਚ Punjab State Power Corporation Limited ਯਾਨੀ ਕਿ PSPCL ਦਾ ਨਿਰਮਾਣ ਹੁੰਦਾ ਹੈ। ਉਸ ਤੋਂ ਪਹਿਲਾਂ ਇਕੱਲਾ ਪੰਜਾਬ ਬਿਜਲੀ ਬੋਰਡ ਦੇ ਨਾਮ ਤੋਂ ਤੁਸੀਂ ਜਾਣਦੇ ਸੀ, ਪਰ ਫਿਰ PSPCL ਬਣਦਾ ਹੈ 2010 ਦੇ ਵਿੱਚ। ਉਸ ਤੋਂ ਬਾਅਦ ਜਿਹੜੇ ਤੁਹਾਡੇ ਘਰਾਂ ਦੇ ਵਿੱਚ ਬਿਜਲੀ ਦੇ ਬਿੱਲ ਆਉਂਦੇ ਸੀ ਉਹ ਅੰਗਰੇਜ਼ੀ ਭਾਸ਼ਾ ਦੇ ਵਿੱਚ ਆਉਂਦੇ ਸੀ। ਉਸ ਤੋਂ ਪਹਿਲਾਂ ਜਿਹੜੇ 2010 ਤੋਂ ਪਹਿਲਾਂ ਜਿਹੜੇ ਬਿੱਲ ਆਉਂਦੇ ਸੀ ਉਸ ਦੇ ਵਿੱਚ ਇੱਕ ਸਾਈਡ ਦੇ ਉੱਤੇ ਬਿਜਲੀ ਦਾ ਬਿੱਲ ਜਿਹੜਾ ਹੁੰਦਾ ਸੀ ਉਹ ਪੰਜਾਬੀ ਦੇ ਵਿੱਚ ਟਾਈਪ ਕੀਤਾ ਹੁੰਦਾ ਸੀ ਸਾਰਾ, ਦੂਸਰੀ ਸਾਈਡ ਦੇ ਉੱਤੇ ਇੰਗਲਿਸ਼ ਦੇ ਵਿੱਚ ਹੁੰਦਾ ਸੀ। ਔਰ ਜਿਹੜੇ ਵੀ ਭਾਸ਼ਾ ਦੇ ਤੁਸੀਂ ਸਮਝਦੇ ਹੋ, ਤੁਸੀਂ ਉਸ ਭਾਸ਼ਾ ਨੂੰ ਸਮਝ ਕੇ ਚੰਗੀ ਤਰ੍ਹਾਂ ਉਹਦੇ ਉੱਪਰ ਕਿਹੜਾ ਕਿਹੜਾ ਖਰਚਾ ਤੁਹਾਨੂੰ ਪਾਇਆ ਗਿਆ, ਕਿਹੜਾ ਕਿਹੜਾ ਸੈਸ ਲਗਾਇਆ ਗਿਆ, ਤੁਸੀਂ ਪੜ੍ਹ ਸਕਦੇ ਸੀ। ਪਰ 2010 ਤੋਂ ਬਾਅਦ ਇਹ ਬਿਜਲੀ ਦੇ ਬਿੱਲ ਜਿਹੜੇ ਸੀ ਉਹ ਅੰਗਰੇਜ਼ੀ ਦੇ ਵਿੱਚ ਆਣੇ ਸ਼ੁਰੂ ਹੋ ਗਏ ਸੀ, ਪਰ ਹੁਣ ਫਿਰ ਤੋਂ ਪੰਜਾਬ ਦੇ ਵਿੱਚ ਪੰਜਾਬੀ ਭਾਸ਼ਾ ਦੇ ਵਿੱਚ ਹੀ ਬਿਜਲੀ ਦੇ ਬਿੱਲ ਆਣੇ ਸ਼ੁਰੂ ਹੋ ਜਾਣਗੇ। ਤੁਹਾਡੇ ਘਰਾਂ ਦੇ ਵਿੱਚ ਹੁਣ ਜਿਹੜੇ ਬਿਜਲੀ ਦੇ ਬਿੱਲ ਆਇਆ ਕਰਨਗੇ ਉਹ ਪੰਜਾਬੀ ਭਾਸ਼ਾ ਦੇ ਵਿੱਚ ਹੋਇਆ ਕਰਨਗੇ। ਪਰ ਜੇਕਰ ਤੁਸੀਂ ਚਾਹੁੰਦੇ ਹੋ ਕਿ ਉਹ ਬਿਜਲੀ ਦਾ ਬਿੱਲ ਜਿਹੜਾ ਤੁਸੀਂ ਪੰਜਾਬੀ ਭਾਸ਼ਾ ਨਹੀਂ ਜਾਣਦੇ, ਤੁਸੀਂ ਪੰਜਾਬ ਦੇ ਬਾਹਰੋਂ ਆ ਕੇ ਵਸੇ ਹੋਏ ਹੋ ਤੇ ਤੁਹਾਡੇ ਕੋਲ ਉੱਥੇ ਜਿਹੜਾ ਵਿਅਕਤੀ ਬਿੱਲ ਦੇਣ ਦੇ ਲਈ ਆਉਂਦਾ ਹੈ, ਮੀਟਰ ਚੈੱਕ ਕਰਨ ਦੇ ਲਈ ਆਉਂਦੇ ਨੇ, ਤੁਸੀਂ ਉਹਨਾਂ ਨੂੰ ਜਦੋਂ ਕਹੋਗੇ, ਉਸੇ ਟਾਈਮ ਤੁਹਾਨੂੰ ਅੰਗਰੇਜ਼ੀ ਭਾਸ਼ਾ ਦੇ ਵਿੱਚ ਉਹ ਬਿੱਲ ਕੱਢ ਕੇ ਦੇ ਦੇਣਗੇ। ਪੰਜਾਬ ਦੇ ਲੋਕਾਂ ਨੂੰ ਹੁਣ ਆਉਣ ਵਾਲੇ ਟਾਈਮ ਦੇ ਵਿੱਚ ਇਹ ਜਿਹੜੇ ਬਿਜਲੀ ਦੇ ਬਿੱਲ ਨੇ, ਉਹ ਫਿਰ ਪੰਜਾਬੀ ਦੇ ਵਿੱਚ ਮਿਲਣਗੇ, ਕਿਉਂਕਿ ਇੱਕ ਜਨਹਿਤ ਯਾਚਿਕਾ ਲਗਾਈ ਗਈ ਸੀ। ਪੰਜਾਬ ਸਰਕਾਰ ਨੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਇਹ ਜਿਹੜੀ ਯਾਚਿਕਾ ਦੇ ਖਿਲਾਫ ਜਦੋਂ ਜਵਾਬ ਦਾਇਰ ਕੀਤਾ ਤੇ ਉਸ ਦੇ ਵਿੱਚ ਪੰਜਾਬ ਸਰਕਾਰ ਦੇ ਵੱਲੋਂ ਕਿਹਾ ਗਿਆ ਕਿ ਅਸੀਂ ਹੁਣ ਬਿੱਲ ਜਿਹੜਾ ਆਉਣ ਵਾਲੇ ਟਾਈਮ ਦੇ ਵਿੱਚ ਉਹ ਬਿਜਲੀ ਦਾ ਬਿੱਲ ਪੰਜਾਬੀਆਂ ਦੇ ਘਰਾਂ ਦੇ ਵਿੱਚ ਪੰਜਾਬੀ ਭਾਸ਼ਾ ਵਾਲਾ ਬਿੱਲ ਹੀ ਭੇਜਾਂਗੇ। ਇਸ ਤੋਂ ਇਲਾਵਾ ਦੱਸਿਆ ਸੀ ਕਿ ਗਣਰਾਜ ਦਿਵਸ ਦੇ ਉੱਤੇ 26 ਜਨਵਰੀ ਵਾਲੇ ਦਿਨ ਦਿੱਲੀ ਦੇ ਵਿੱਚ ਪਰੇਡ ਹੋਏਗੀ ਔਰ ਉਸ ਪਰੇਡ ਦੇ ਮੌਕੇ ਦੇ ਉੱਤੇ ਪਿਛਲੇ 2 ਸਾਲਾਂ ਦੇ ਵਿੱਚ ਪੰਜਾਬ ਦੀ ਝਾਕੀ ਗੈਰ ਹਾਜ਼ਰ ਰਹੀ ਹੈ। ਪੰਜਾਬ ਦੀ ਝਾਕੀ ਨੂੰ ਜਾਣੀ ਕਿ ਇਜਾਜ਼ਤ ਨਹੀਂ ਮਿਲੀ ਸੀ ਉੱਥੇ ਆਪਣੀ ਝਾਕੀ ਪਰਫਾਰਮ ਕਰਨ ਦੀ, ਪਰ ਇਸ ਵਾਰ ਪੰਜਾਬ ਦੀ ਝਾਕੀ ਜਿਹੜੀ ਹੈ ਉਹ 26 ਜਨਵਰੀ ਵਾਲੇ ਦਿਨ ਤੁਸੀਂ ਦਿੱਲੀ ਦੇਖੋਗੇ। ਔਰ ਬੀਤੇ ਕੱਲ ਵੀ ਉਸ ਦੀ ਇੱਕ ਫੁੱਲ ਡਰੈਸ ਰਿਹਰਸਲ ਹੋਈ ਹੈ, ਜਿੱਥੇ ਕਿ ਪੰਜਾਬ ਦੀ ਝਾਕੀ ਦੇਖਣ ਨੂੰ ਮਿਲੀ। ਅੱਜ ਦੀਆਂ ਅਖਬਾਰਾਂ ਦੀਆਂ ਸੁਰਖੀਆਂ ਦੇ ਵਿੱਚ ਉਹ ਜਿਹੜੀ ਝਾਕੀ ਹੈ ਪੰਜਾਬ ਦੀ, ਉਹ ਦੇਖੀ ਜਾ ਸਕਦੀ ਹੈ, ਜਿਸ ਦੇ ਵਿੱਚ ਪੰਜਾਬ ਦੇ ਕਲਚਰ ਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਔਰ ਕਰਤੱਵਯ ਪਥ ਦੇ ਉੱਤੇ ਫੁੱਲ ਡਰੈਸ ਜਿਹੜੀ ਰਿਹਰਸਲ ਹੋਈ ਹੈ, ਉਸ ਦੇ ਦੌਰਾਨ ਇਹ ਝਾਕੀ ਦੇਖੀ ਗਈ। ਔਰ ਜਦੋਂ 26 ਜਨਵਰੀ ਵਾਲੇ ਦਿਨ ਵੀ ਤੁਸੀਂ ਸਵੇਰ ਨੂੰ ਆਪਣੇ ਘਰਾਂ ਦੇ ਵਿੱਚ ਉੱਠ ਕੇ ਉਹ ਪਰੇਡ ਦੇਖੋਗੇ ਤੇ ਉਸ ਪਰੇਡ ਦੇ ਵਿੱਚ ਤੁਹਾਨੂੰ ਪੰਜਾਬ ਦੀ ਝਾਕੀ ਮਿਲੇਗੀ, ਕਿਉਂਕਿ ਪਿਛਲੇ 2 ਸਾਲਾਂ ਦਾ ਜਿਹੜਾ ਰੌਹ ਸੀ ਪੰਜਾਬੀਆਂ ਦਾ, ਉਹ ਹੁਣ ਇਸ ਵਾਰ ਪੂਰਾ ਹੋ ਜਾਏਗਾ। ਇਸ ਤੋਂ ਇਲਾਵਾ ਕਾਪੀਰਾਈਟ ਉਲੰਘਣਾ ਮਾਮਲੇ ਦੇ ਵਿੱਚ ਕੰਗਨਾ ਰਣੌਤ ਨੂੰ ਨੋਟਿਸ ਭੇਜਿਆ ਗਿਆ। ਕੰਗਨਾ ਰਣੌਤ ਦੀ ਫਿਲਮ ਐਮਰਜੈਂਸੀ ਪਹਿਲਾਂ ਤੋਂ ਹੀ ਵਿਵਾਦਾਂ ਦੇ ਵਿੱਚ ਸੀ ਔਰ ਵਿਵਾਦ ਜਿਹੜਾ ਹੈ ਕੰਗਨਾ ਰਣੌਤ ਦਾ ਪਿੱਛਾ ਨਹੀਂ ਛੱਡ ਰਿਹਾ ਔਰ ਫਿਰ ਤੋਂ ਕੰਗਨਾ ਰਣੌਤ ਦੇ ਉੱਪਰ ਕਾਪੀਰਾਈਟ ਉਲੰਘਣਾ ਦੇ ਇੱਕ ਮਾਮਲੇ ਦੇ ਵਿੱਚ ਪਟਨਾ ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਪਾਈ ਗਈ ਸੀ, ਜਿਸ ਦਾ ਖਿਲਾਫ ਜਾਣੀ ਕਿ ਸਮੇਤ ਨੋਟਿਸ ਜਾਰੀ ਹੁਣ ਕੀਤਾ ਗਿਆ ਹੈ। ਪਟੀਸ਼ਨਰ ਦਾ ਕਹਿਣਾ ਹੈ ਕਿ ਇਜਾਜ਼ਤ ਤੋਂ ਬਿਨਾਂ ਹੀ ਰਾਸ਼ਟਰੀ ਕਵੀ ਜਿਹੜੇ ਨੇ ਰਾਮਧਾਰੀ ਸਿੰਘ ਦਿਨਕਰ, ਉਹਨਾਂ ਦੀ ਕਵਿਤਾ ਦੀਆਂ ਲਾਈਨਾਂ ਫਿਲਮ ਐਮਰਜੈਂਸੀ ਦੇ ਵਿੱਚ ਪ੍ਰਚਾਰ ਦੇ ਲਈ ਇਸਤੇਮਾਲ ਕੀਤੀਆਂ ਗਈਆਂ ਨੇ। ਇਸ ਦੇ ਕਰਕੇ ਕੰਗਨਾ ਰਣੌਤ ਦੇ ਉੱਪਰ ਇੱਕ ਹੋਰ ਮਾਮਲਾ ਕਹਿ ਸਕਦੇ ਹੋ ਚੱਲ ਸਕਦਾ ਹੈ, ਨੋਟਿਸ ਉਹਦਾ ਜਾਰੀ ਹੋ ਗਿਆ ਹੈ। ਇਸ ਤੋਂ ਇਲਾਵਾ ਅੰਮ੍ਰਿਤਪਾਲ ਸਿੰਘ ਦੇ ਵੱਲੋਂ ਵੀ ਇੱਕ ਸੈਸ਼ਨ ਦੇ ਵਿੱਚ ਸ਼ਾਮਲ ਹੋਣ ਦੀ ਇਜਾਜ਼ਤ ਮੰਗੀ ਗਈ ਹੈ। ਦਰਅਸਲ ਆਉਣ ਵਾਲੇ ਟਾਈਮ ਦੇ ਵਿੱਚ ਖਡੂਰ ਸਾਹਿਬ ਤੋਂ ਸੰਸਦ ਮੈਂਬਰ ਅੰਮ੍ਰਿਤਪਾਲ ਸਿੰਘ ਨੇ ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਦਾਖਲ ਕੀਤੀ ਹੈ ਔਰ ਸੰਸਦੀ ਬਜਟ ਸੈਸ਼ਨ, ਜਿਹੜਾ ਕਿ ਬਜਟ ਸੈਸ਼ਨ ਆਉਣ ਵਾਲਾ ਹੈ, ਉਸ ਦੇ ਵਿੱਚ ਸ਼ਾਮਲ ਹੋਣ ਦੀ ਇਜਾਜ਼ਤ ਮੰਗੀ ਹੈ। ਉਹਨਾਂ ਦੀ ਇਹ ਪਟੀਸ਼ਨ ਹਾਲੇ ਹਾਈ ਕੋਰਟ ਦੀ ਰਜਿਸਟਰੀ ਦੇ ਵਿੱਚ ਦਾਇਰ ਕੀਤੀ ਗਈ ਹੈ, ਜੋ ਤਕਨੀਕੀ ਇਤਰਾਜ਼ ਹਟਣ ਤੋਂ ਬਾਅਦ ਜਿਹੜੀ ਹੈ ਉਸ ਤੇ ਸੁਣਵਾਈ ਦੇ ਲਈ ਉਹ ਸੂਚੀਬੱਧ ਹੋਏਗੀ। ਦਰਅਸਲ ਅੰਮ੍ਰਿਤਪਾਲ ਸਿੰਘ ਦੇ ਵੱਲੋਂ ਪਿਛਲੇ ਸਮਿਆਂ ਦੇ ਵਿੱਚ ਵੀ ਜਦੋਂ ਸੈਸ਼ਨ ਹੁੰਦੇ ਸੀ, ਉਹਦੇ ਵਿੱਚ ਇਜਾਜ਼ਤ ਮੰਗੀ ਜਾ ਰਹੀ ਸੀ ਬਾਰ-ਬਾਰ ਕਿ ਮੈਂ ਵੀ ਇੱਕ ਸੰਸਦ ਮੈਂਬਰ ਹਾਂ ਔਰ ਮੈਂ ਵੀ ਚਾਹੁੰਦਾ ਕਿ ਮੈਂ ਵੀ ਜਾ ਕੇ ਸੰਸਦ ਦੇ ਉਸ ਸੈਸ਼ਨ ਦੇ ਵਿੱਚ ਸ਼ਾਮਲ ਹੋਵਾਂ, ਪਰ ਉਹ NSA ਲੱਗੇ ਹੋਣ ਦੇ ਕਰਕੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨੇ ਅਸਾਮ ਦੀ।
ਇਜਾਜ਼ਤ ਨਹੀਂ ਮਿਲੀ ਸੀ। ਪਿਛਲੀ ਵਾਰ ਵੀ ਪਟੀਸ਼ਨ ਪਾਈ ਸੀ, ਪਰ ਇਸ ਵਾਰ ਫਿਰ ਤੋਂ ਪਟੀਸ਼ਨ ਪਾਈ ਗਈ ਹੈ ਕਿ ਉਹ ਬਜਟ ਸੈਸ਼ਨ ਦੇ ਵਿੱਚ ਸ਼ਾਮਲ ਹੋਣਾ ਚਾਹੁੰਦੇ ਨੇ। ਪਰ ਦੇਖਣਾ ਹੋਏਗਾ ਕਿ ਇਹ ਇਜਾਜ਼ਤ ਮਿਲਦੀ ਹੈ ਜਾਂ ਨਹੀਂ ਮਿਲਦੀ ਹੈ, ਕਿਉਂਕਿ ਪਿਛਲੀ ਵਾਰ ਇਜਾਜ਼ਤ ਨਹੀਂ ਮਿਲੀ ਸੀ। ਉਸ ਤੋਂ ਇਲਾਵਾ ਬੀਤੇ ਕੱਲ ਵੀ ਅਸੀਂ ਅਮਰੀਕਾ ਦੀ ਗੱਲ ਕੀਤੀ। ਅਮਰੀਕਾ ਦੀ ਗੱਲ ਰੋਜ਼ ਹੋ ਰਹੀ ਹੈ, ਕਿਉਂਕਿ ਅਮਰੀਕਾ ਤੋਂ ਨਵੇਂ-ਨਵੇਂ ਬਿਆਨ ਜਾਰੀ ਹੋ ਰਹੇ ਨੇ, ਨਵੇਂ-ਨਵੇਂ ਆਦੇਸ਼ ਜਾਰੀ ਹੋ ਰਹੇ ਨੇ ਔਰ ਹੁਣ ਜਿਹੜਾ ਵਿਰੋਧ ਹੈ ਉੱਥੇ ਤੁਹਾਨੂੰ ਬੀਤੇ ਕੱਲ ਵੀ ਦੱਸਿਆ ਸੀ ਕਿ ਡੋਨਲਡ ਟਰੰਪ ਦਾ ਸ਼ੁਰੂ ਹੋ ਗਿਆ। ਸੋ ਅਮਰੀਕਾ ਤੋਂ ਭਾਰਤੀਆਂ ਦੀ ਵਾਪਸੀ ਦੇ ਲਈ ਜੈ ਸ਼ੰਕਰ ਦੇ ਵੱਲੋਂ ਕਿਹਾ ਗਿਆ ਹੈ ਕਿ ਜਿਹੜੇ ਵਿਦੇਸ਼ ਮੰਤਰੀ ਨੇ ਭਾਰਤ ਦੇ, ਉਹ ਕਹਿੰਦੇ ਅਸੀਂ ਕਿ ਬਿਲਕੁਲ ਤਿਆਰ ਆ, ਵਾਪਸ ਜਿਹੜੇ ਭੇਜੇ ਜਾਣਗੇ ਤੁਹਾਡੇ ਵੱਲੋਂ, ਉਹਨਾਂ ਦੀ ਅਸੀਂ ਤਸਦੀਕ ਜਿਹੜੀ ਹੈ ਸਾਡੇ ਵੱਲੋਂ ਹੁਣ ਕੀਤੀ ਜਾਣੀ ਸ਼ੁਰੂ ਕਰ ਦਿੱਤੀ ਹੈ ਕਿ ਤੁਸੀਂ ਕਿਹੜੇ-ਕਿਹੜੇ ਲੋਕਾਂ ਨੂੰ ਵਾਪਸ ਭੇਜਣਾ। ਪਰ ਆਉਣ ਵਾਲੇ ਟਾਈਮ ਦੇ ਵਿੱਚ ਦੇਖਣਾ ਹੋਏਗਾ ਕਿ ਕਿੰਨੇ ਕੁ ਲੋਕਾਂ ਦੇ ਹਾਲੇ ਤੱਕ ਜੋ ਦੱਸਿਆ ਜਾ ਰਿਹਾ ਕਿ ਅਮਰੀਕਾ ਦੇ ਵੱਲੋਂ 2 ਲੱਖ ਲੋਕਾਂ ਦਾ ਡਾਟਾ ਤਿਆਰ ਕਰ ਲਿਆ ਗਿਆ, ਜਿਹੜੇ 2 ਲੱਖ ਲੋਕਾਂ ਨੂੰ ਡਿਪੋਰਟ ਕੀਤਾ ਜਾਏਗਾ, ਜਿਹਦੇ ਵਿੱਚੋਂ 18,000 ਭਾਰਤੀ ਨੇ। ਹਾਲੇ ਤੱਕ 18,000 ਭਾਰਤੀਆਂ ਨੂੰ ਵਾਪਸ ਲਿਆਉਣ ਦੇ ਲਈ ਭਾਰਤ ਸਰਕਾਰ ਦੇ ਵੱਲੋਂ, ਜਾਣੀ ਕਿ ਐਸ ਜੈਸ਼ੰਕਰ ਦੇ ਵੱਲੋਂ ਕਹਿ ਦਿੱਤਾ ਗਿਆ ਕਿ ਅਸੀਂ ਉਹਨਾਂ ਦੀ ਤਸਦੀਕ ਕਰਕੇ ਆਪਣੇ ਲੋਕਾਂ ਨੂੰ ਜਿਹੜੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਅਮਰੀਕਾ ਦੇ ਵਿੱਚ ਚਾਹੇ ਡੰਕੀ ਲਗਾ ਕੇ ਗਏ ਨੇ ਜਾਂ ਫਿਰ ਜਿਨ੍ਹਾਂ ਦੇ ਹੁਣ ਉੱਥੇ ਉਹਨਾਂ ਦੇ ਪਾਸਪੋਰਟ ਖਤਮ ਹੋ ਚੁੱਕੇ ਨੇ, ਰੀਨਿਊ ਨਹੀਂ ਹੋਏ, ਅੱਗੇ ਉਹਨਾਂ ਨੂੰ ਉੱਥੇ ਸਟੇ ਨਹੀਂ ਮਿਲੀ, ਸੋ ਉਹ ਸਾਰੇ ਵਿਅਕਤੀ ਜਿਹੜੇ ਨੇ ਉਹ ਅਸੀਂ ਉਹਨਾਂ ਨੂੰ ਵਾਪਸ ਲਿਆਵਾਂਗੇ। ਅਸੀਂ ਅਮਰੀਕਾ ਦੇ ਨਾਲ ਆ ਇਸ ਤਰੀਕੇ ਦੇ, ਕਿਉਂਕਿ ਅਮਰੀਕਾ ਦੇ ਨਾਲ ਕੋਈ ਵੀ ਦੇਸ਼ ਜੋ ਉਹਨਾਂ ਦੇ ਵਪਾਰਕ ਸੰਬੰਧ ਨੇ ਉਹ ਵਿਗੜਨ ਨਾ, ਉਸ ਨੂੰ ਲੈ ਕੇ ਕੋਈ ਵੀ ਐਸਾ ਕਦਮ ਕੋਈ ਵੀ ਦੇਸ਼ ਨਹੀਂ ਚੁੱਕਣਾ ਚਾਹੇਗਾ ਕਿ ਅਮਰੀਕਾ ਦੇ ਨਾਲ ਆਉਣ ਵਾਲੇ ਟਾਈਮ ਦੇ ਵਿੱਚ ਸੰਬੰਧ ਖਰਾਬ ਹੋ ਜਾਣ। ਦੂਸਰੇ ਪਾਸੇ ਮੈਕਸੀਕੋ ਬਾਰਡਰ ਦੇ ਉੱਪਰ ਅਮਰੀਕੀ ਫੌਜਾਂ ਦਾ 1500 ਵਿਅਕਤੀਆਂ ਦਾ, 1500 ਫੌਜੀਆਂ ਦੀ ਟੁਕੜੀ ਜਿਹੜੀ ਹੈ ਮੈਕਸੀਕੋ ਬਾਰਡਰ ਦੇ ਉੱਪਰ ਤਾਇਨਾਤ ਹੋ ਚੁੱਕੀ ਹੈ। ਮੈਕਸੀਕੋ ਬਾਰਡਰ ਤੋਂ ਵੱਡੀ ਗਿਣਤੀ ਦੇ ਵਿੱਚ ਅਮਰੀਕਾ ਦੇ ਵਿੱਚ ਲੋਕ ਦਾਖਲ ਹੁੰਦੇ ਸੀ। ਈਵਨ ਕਿ ਇਦਾਂ ਵੀ ਹੁੰਦਾ ਸੀ ਕਿ ਵੱਖ-ਵੱਖ ਕੰਟਰੀਆਂ ਦੇ ਲੋਕ ਜਿਹੜੇ ਸੀ ਉਹ ਮੈਕਸੀਕੋ ਚਲੇ ਜਾਂਦੇ ਸੀ, ਮੈਕਸੀਕੋ ਬਾਰਡਰ ਦੇ ਰਾਹੀਂ ਉਹ ਅਮਰੀਕਾ ਦੇ ਵਿੱਚ ਦਾਖਲ ਹੁੰਦੇ ਸੀ। ਪਰ ਹੁਣ ਦੱਸ ਦਈਏ ਕਿ ਮੈਕਸੀਕੋ ਬਾਰਡਰ ਦੇ ਉੱਤੇ ਡੋਨਲਡ ਟਰੰਪ ਦੇ ਜਿੱਤਦਿਆਂ ਹੀ ਐਮਰਜੈਂਸੀ ਲਗਾਈ ਗਈ ਸੀ ਔਰ ਉਸ ਐਮਰਜੈਂਸੀ ਦੇ ਤਹਿਤ ਹੁਣ 1500 ਫੌਜੀ ਜਿਹੜੇ ਨੇ ਉੱਥੇ ਤਾਇਨਾਤ ਕਰ ਦਿੱਤੇ ਗਏ ਨੇ ਔਰ ਜਿਹੜਾ ਵੀ ਵਿਅਕਤੀ ਹੁਣ ਮੈਕਸੀਕੋ ਦੇ ਰਾਹੀਂ ਅਮਰੀਕਾ ਦੇ ਵਿੱਚ ਦਾਖਲ ਹੋਣ ਦੀ ਕੋਸ਼ਿਸ਼ ਕਰੇਗਾ, ਉਸ ਦੇ ਦਸਤਾਵੇਜ਼ ਚੈੱਕ ਕੀਤੇ ਜਾਣਗੇ ਔਰ ਉਸ ਤੋਂ ਬਾਅਦ ਦੁਬਾਰਾ ਤੋਂ ਉਸ ਨੂੰ ਮੈਕਸੀਕੋ ਦੇ ਸ਼ਰਨਾਰਥੀ ਕੈਂਪਾਂ ਦੇ ਵਿੱਚ ਛੱਡ ਕੇ ਆਂਦਾ ਜਾਏਗਾ। ਪਹਿਲਾਂ ਵਾਂਗ ਨਹੀਂ ਹੋਏਗਾ ਕਿ ਉਹ ਅਮਰੀਕਾ ਦੇ ਵਿੱਚ ਆਇਆ, ਆ ਕੇ ਫੌਜੀਆਂ ਦੇ ਸਾਹਮਣੇ ਹੱਥ ਖੜੇ ਕੀਤੇ ਤੇ ਫੌਜੀ ਉਹਨਾਂ ਨੂੰ ਕੀ ਕਰਦੇ ਸੀ, ਅਮਰੀਕਾ ਦੇ ਕੈਂਪ ਦੇ ਵਿੱਚ ਲੈ ਜਾਂਦੇ ਸੀ, ਉੱਥੇ ਉਹਨਾਂ ਦੀ ਜਾਂਚ ਪੜਤਾਲ ਹੁੰਦੀ ਸੀ, ਕੇਸ ਚੱਲਦਾ ਸੀ, ਮੁੜ ਕੇ ਉਹਨਾਂ ਨੂੰ ਉੱਥੇ ਸਟੇ ਮਿਲ ਜਾਂਦੀ ਸੀ। ਐਸਾ ਹੁਣ ਕੁਝ ਨਹੀਂ ਹੋਏਗਾ। ਉਹ ਜਿਹੜੇ ਮੁਲਕ ਤੋਂ ਐਂਟਰ ਕਰਨਗੇ, ਉਸੇ ਮੁਲਕ ਦੇ ਸ਼ਰਨਾਰਥੀ ਕੈਂਪ ਦੇ ਵਿੱਚ ਉਹ ਵਿਅਕਤੀ ਛੱਡੇ ਜਾਣਗੇ। ਫੌਜਾਂ ਲੱਗ ਗਈਆਂ ਨੇ। ਉਸ ਤੋਂ ਇਲਾਵਾ ਕੱਲ ਇੱਕ ਖਬਰ ਆਈ ਹੈ ਖੰਨਾ ਤੋਂ। ਦਰਅਸਲ ਇਹ ਖਬਰ ਜਿਹੜੀ ਹੈ ਇਹ ਹੈਰਾਨ ਕਰਨ ਵਾਲੀ ਖਬਰ ਹੈ ਕਿ ਨਸ਼ੇ ਦੀ ਖੇਪ ਜਿੰਨੀ ਵੀ ਪੰਜਾਬ ਪੁਲਿਸ ਦੇ ਵੱਲੋਂ ਫੜੀ ਜਾਂਦੀ ਹੈ, ਉਹ ਖੰਨਾ ਦੀ ਇੱਕ ਪੇਪਰ ਮਿਲ ਉੱਥੇ ਮੌਜੂਦ ਹੈ ਖੰਨਾ ਦੇ ਵਿੱਚ। ਪੰਜਾਬ ਦੇ ਜ਼ਿਆਦਾਤਰ ਜਿੰਨੀ ਵੀ ਖੇਪ ਫੜੀ ਜਾਂਦੀ ਹੈ ਨਸ਼ੀਲੇ ਪਦਾਰਥਾਂ ਦੀ, ਉਹ ਫਿਰ ਪੇਪਰ ਮਿਲ ਦੇ ਵਿੱਚ ਜਾ ਕੇ ਉਸ ਨੂੰ ਸਾੜਿਆ ਜਾਂਦਾ ਹੈ। ਕੱਲ ਦੋ, ਇੱਕ ਡੀਐਸਪੀ ਔਰ ਇੱਕ ਐਸਪੀ ਇਸ ਖੇਪ ਨੂੰ ਸਾੜਨ ਦੇ ਲਈ ਗਏ ਸੀ, ਪਰ ਉੱਥੇ ਇੱਕ ਮੰਦਭਾਗੀ ਘਟਨਾ ਵਾਪਰਦੀ ਹੈ। ਜਦੋਂ ਉਸ ਖੇਪ ਨੂੰ ਸਾੜਨ ਦੀ ਉਹਨਾਂ ਨੇ ਕੋਸ਼ਿਸ਼ ਕੀਤੀ, ਉਹ ਦੋਵੇਂ ਅੱਗ ਦੇ ਵਿੱਚ ਝੁਲਸ ਗਏ।
ਖੰਨਾ ਦੇ ਇਹ ਸੀਗੇ ਐਸਪੀ 50% ਝੁਲਸ ਗਿਆ ਔਰ ਡੀਐਸਪੀ ਜਿਹੜੇ ਨੇ ਉਹ 20% ਉਸ ਅੱਗ ਦੇ ਵਿੱਚ ਝੁਲਸ ਗਏ ਨੇ। ਹਾਲਾਂਕਿ ਜਦੋਂ ਉੱਚ ਅਧਿਕਾਰੀ ਉੱਥੇ ਪਹੁੰਚਦੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਕਿ ਇਹ ਅਧਿਕਾਰੀ ਇਸ ਤਰੀਕੇ ਦੇ ਨਾਲ ਕਿਵੇਂ ਪੇਪਰ ਮਿਲ ਦੇ ਵਿੱਚ, ਕਿਉਂਕਿ ਬਹੁਤ ਸਾਰੇ ਅਧਿਕਾਰੀ ਆਉਂਦੇ ਨੇ ਉੱਥੇ ਇਸ ਖੇਪ ਨੂੰ ਜਲਾਉਣ ਦੇ ਲਈ, ਪਰ ਐਸੀ ਘਟਨਾ ਪਹਿਲਾਂ ਨਹੀਂ ਵਾਪਰੀ, ਇਹ ਘਟਨਾ ਕਿਵੇਂ ਵਾਪਰ ਗਈ? ਅਧਿਕਾਰੀਆਂ ਦੇ ਵੱਲੋਂ ਕੋਈ ਇਸ ਦੇ ਬਾਰੇ ਪੁਖਤਾ ਜਾਣਕਾਰੀ ਜਿਹੜੀ ਹੈ ਉਹ ਮੀਡੀਆ ਦੇ ਨਾਲ ਸਾਂਝੀ ਨਹੀਂ ਕੀਤੀ ਗਈ। ਪਰ ਅਜੇ ਤੱਕ ਜਿਹੜੀ ਖਬਰ ਨਿਕਲ ਕੇ ਇਹੀ ਸਾਹਮਣੇ ਆ ਰਹੀ ਹੈ ਕਿ ਹੁਣ ਦੋਵੇਂ ਜਿਹੜੇ ਅਧਿਕਾਰੀ ਸੀ ਉਹਨਾਂ ਨੂੰ ਇਲਾਜ ਤੋਂ ਬਾਅਦ ਭੇਜ ਦਿੱਤਾ ਗਿਆ ਹੈ, ਪਰ ਇਹਦੇ ਬਾਰੇ ਜਾਣਕਾਰੀ ਕੋਈ ਨਹੀਂ ਆਈ। ਇੱਕ ਬੜੀ ਅਨੋਖੀ ਜਿਹੀ ਖਬਰ ਹੈ ਕਿ ਜਲਾਣ ਗਏ ਸੀ, ਕਿਸ ਤਰੀਕੇ ਦੇ ਨਾਲ ਇਹ ਮੰਦਭਾਗੀ ਘਟਨਾ ਵਾਪਰੀ ਹੈ। ਹਾਲਾਂਕਿ ਆਉਣ ਵਾਲੇ ਟਾਈਮ ਦੇ ਵਿੱਚ ਹੋ ਸਕਦਾ ਹੈ ਕਿ ਇਹਨਾਂ ਅਧਿਕਾਰੀਆਂ ਦੇ ਵੱਲੋਂ ਜਦੋਂ ਮੀਡੀਆ ਦੇ ਨਾਲ ਗੱਲਬਾਤ ਕੀਤੀ ਜਾਵੇ ਤੇ ਇਹਦੇ ਬਾਰੇ ਪੁਸ਼ਟੀ ਕਰ ਦਿੱਤੀ ਜਾਵੇ ਵੀ ਇਹ ਘਟਨਾ ਕਿਵੇਂ ਵਾਪਰੀ ਹੈ। ਇਸ ਤੋਂ ਇਲਾਵਾ ਬੀਤੇ ਕੱਲ ਵੀ ਅਸੀਂ ਜ਼ਿਕਰ ਕੀਤਾ ਸੀ ਕਿ ਫਰੀਦਕੋਟ ਦੇ ਵਿੱਚ ਲੱਗੇ ਖਾਲਿਸਤਾਨ ਦੇ ਝੰਡੇ ਜਿਹੜੇ ਨੇ, ਉਹ ਤੋਂ ਬਾਅਦ ਸੀਐਮ ਦਾ ਪ੍ਰੋਗਰਾਮ ਜਿਹੜਾ ਹੈ ਉਹ ਰੱਦ ਕਰ ਦਿੱਤਾ ਗਿਆ ਫਰੀਦਕੋਟ ਤੋਂ। ਅੱਜ ਅਖਬਾਰਾਂ ਦੀਆਂ ਸੁਰਖੀਆਂ ਦੇ ਵਿੱਚ ਵੀ ਤੁਸੀਂ ਇਹਨਾਂ ਖਬਰਾਂ ਨੂੰ ਦੇਖ ਸਕਦੇ ਹੋ। ਔਰ ਫਰੀਦਕੋਟ ਤੋਂ ਐਮਪੀ ਨੇ ਸਰਬਜੀਤ ਸਿੰਘ ਖਾਲਸਾ, ਉਹਨਾਂ ਦੇ ਵੱਲੋਂ ਬਿਆਨ ਜਾਰੀ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਮੰਦਭਾਗੀ ਖਬਰ ਹੈ, ਪੰਜਾਬ ਦਾ ਮਾਹੌਲ ਠੀਕ ਰਹਿਣਾ ਚਾਹੀਦਾ ਹੈ ਔਰ ਜਿਹੜੇ ਲੋਕਾਂ ਦੇ ਵੱਲੋਂ ਖਾਲਿਸਤਾਨ ਦੇ ਝੰਡੇ ਲਗਾਏ ਗਏ ਨੇ ਜਾਂ ਫਿਰ ਉੱਥੇ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਐਸਾ ਨਹੀਂ ਹੋਣਾ ਚਾਹੀਦਾ। ਪੰਜਾਬ ਬਹੁਤ ਮਾੜੇ ਦੌਰ ਦੇ ਵਿੱਚੋਂ, ਯਾਨੀ ਕਿ ਅੱਤਵਾਦ ਦੇ ਦੌਰ ਦੇ ਵਿੱਚੋਂ ਬਹੁਤ ਮੁਸ਼ਕਲ ਦੇ ਨਾਲ ਨਿਕਲਿਆ ਹੈ ਤੇ ਪੰਜਾਬ ਹੁਣ ਦੁਬਾਰਾ ਨਹੀਂ ਚਾਹੁੰਦਾ ਪੰਜਾਬੀ ਕਿ ਅਸੀਂ ਦੁਬਾਰਾ ਤੋਂ ਫਿਰ ਉਸ ਤਰ੍ਹਾਂ ਦੇ ਮਾਹੌਲ ਦੇ ਵਿੱਚ ਹੀ ਚਲੇ ਜਾਈਏ। ਇਸ ਕਰਕੇ ਅਸੀਂ ਕਦੇ ਨਹੀਂ ਚਾਹੁੰਦੇ ਕਿ ਪੰਜਾਬ ਦੇ ਵਿੱਚ ਐਸਾ ਮਾਹੌਲ ਬਣੇ ਔਰ ਜਿਹੜੇ ਲੋਕਾਂ ਦੇ ਵੱਲੋਂ ਵਿਦੇਸ਼ਾਂ ਦੇ ਵਿੱਚ ਬੈਠ ਕੇ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹਨਾਂ ਦੇ ਉੱਤੇ ਵੀ ਨੱਥ ਪਾਣੀ ਚਾਹੀਦੀ ਹੈ। ਦੂਸਰੇ ਪਾਸੇ ਅਰਵਿੰਦ ਕੇਜਰੀਵਾਲ ਨੂੰ ਲੈ ਕੇ ਕਈ ਚਰਚਾਵਾਂ ਚੱਲਦੀਆਂ ਹੁੰਦੀਆਂ ਸੀ ਕਿ ਪੰਜਾਬ ਦੀ ਸੁਰੱਖਿਆ ਏਜੰਸੀਆਂ ਜਿਹੜੀਆਂ ਨੇ ਜਾਂ ਪੰਜਾਬ ਪੁਲਿਸ ਜਿਹੜੀ ਹੈ ਉਹ ਉਹਨਾਂ ਦੀ ਸੁਰੱਖਿਆ ਟੁਕੜੀ ਦੇ ਵਿੱਚ ਮੌਜੂਦ ਹੈ, ਉਹਨਾਂ ਨੂੰ ਸੁਰੱਖਿਆ ਦੇਣ ਦੀ ਕੀ ਲੋੜ ਹੈ? ਜੇ ਉਹ ਦਿੱਲੀ ਦੇ ਵਿੱਚ ਨੇ, ਦਿੱਲੀ ਦੇ ਵਿੱਚ ਉਹਨਾਂ ਨੂੰ ਦਿੱਲੀ ਪੁਲਿਸ ਸੁਰੱਖਿਆ ਦੇਵੇ, ਪੰਜਾਬ ਪੁਲਿਸ ਨੇ ਕਿਉਂ ਸੁਰੱਖਿਆ ਦਿੱਤੀ ਗਈ ਹੈ? ਹੁਣ ਕੱਲ ਪਟਿਆਲਾ ਦੇ ਵਿੱਚ ਇੱਕ ਨਵੇਂ 20 ਪੀਸੀਆਰ ਮੋਟਰਸਾਈਕਲਾਂ ਨੂੰ ਹਰੀ ਝੰਡੀ ਦੇਣ ਦੇ ਲਈ ਡੀਜੀਪੀ ਗੌਰਵ ਯਾਦਵ ਉੱਥੇ ਪਹੁੰਚੇ ਹੋਏ ਸੀ। ਉਸ ਮੌਕੇ ਦੇ ਉੱਤੇ ਡੀਜੀਪੀ ਗੌਰਵ ਯਾਦਵ ਨੇ ਕਿਹਾ ਕਿ ਦਿੱਲੀ ਪੁਲਿਸ ਦੇ ਵੱਲੋਂ ਦਿੱਤੇ ਗਏ ਇਨਪੁਟ ਤੇ ਚੋਣ ਕਮਿਸ਼ਨਰ ਦੀ ਹਦਾਇਤ ਤੇ ਇੱਕ ਫੈਸਲਾ ਲਿਆ ਗਿਆ ਹੈ। ਫੈਸਲਾ ਕੀ ਲਿਆ? ਕੇਜਰੀਵਾਲ ਦੀ ਸੁਰੱਖਿਆ ਚੋਂ ਪੰਜਾਬ ਪੁਲਿਸ ਦੀਆਂ ਟੁਕੜੀਆਂ ਵਾਪਸ ਬੁਲਾ ਲਈਆਂ ਗਈਆਂ ਨੇ। ਮਤਲਬ ਕਿ ਹੁਣ ਕੇਜਰੀਵਾਲ ਦੇ ਨਾਲ ਜਿਹੜੀ ਤੁਸੀਂ ਸੁਰੱਖਿਆ ਉਹਨਾਂ ਦੇ ਨਾਲ ਗਾਰਡ ਦੇਖੋਗੇ, ਉਸ ਦੇ ਵਿੱਚ ਦਿੱਲੀ ਪੁਲਿਸ ਦੇ ਗਾਰਡ ਹੋਣਗੇ। ਪੰਜਾਬ ਪੁਲਿਸ ਦੀਆਂ ਜਿੰਨੀਆਂ ਟੁਕੜੀਆਂ ਸੀ ਅਰਵਿੰਦ ਕੇਜਰੀਵਾਲ ਦੇ ਨਾਲ ਉੱਥੇ ਲੱਗੀਆਂ ਹੋਈਆਂ, ਉਹਨਾਂ ਨੂੰ ਵਾਪਸ ਪੰਜਾਬ ਸੱਦ ਲਿਆ ਗਿਆ। ਹੁਣ ਅਰਵਿੰਦ ਕੇਜਰੀਵਾਲ ਦੀ ਸੁਰੱਖਿਆ ਦੇ ਵਿੱਚ ਪੰਜਾਬ ਦੀ ਕੋਈ ਵੀ ਟੁਕੜੀ ਤੁਹਾਨੂੰ ਨਜ਼ਰ ਜਿਹੜੀ ਹੈ ਉਹ ਨਹੀਂ ਆਏਗੀ। ਸੋ ਇਹ ਇੱਕ ਵਿਵਾਦ ਜਿਹੜਾ ਪਿਛਲੇ ਸਮਿਆਂ ਦੇ ਵਿੱਚ ਚੱਲ ਰਿਹਾ ਸੀ, ਕਹਿ ਸਕਦੇ ਹੋ ਕਿ ਉਸ ਨੂੰ ਵੀ ਠੱਲ ਪੈ ਜਾਏਗੀ। ਹਾਲਾਂਕਿ ਅਰਵਿੰਦ ਕੇਜਰੀਵਾਲ ਦੇ ਓਐਸਡੀ ਵਿਭਵ ਕੁਮਾਰ, ਜਿਨ੍ਹਾਂ ਦਾ ਪਿਛਲੇ ਸਮੇਂ ਦੇ ਵਿੱਚ ਜੇਲ੍ਹ ਵੀ ਜਾਣਾ ਪਿਆ ਸੀ, ਔਰ ਸਵਾਤੀ ਮਾਲੀਵਾਲ ਜਿਹੜੇ ਉੱਥੇ ਦੇ ਰਾਜ ਸਭਾ ਮੈਂਬਰ ਨੇ, ਉਹਨਾਂ ਦੇ ਨਾਲ ਵਿਵਾਦ ਵੀ ਜੁੜਿਆ ਸੀ। ਉਹ ਸਵਾਤੀ ਮਾਲੀਵਾਲ ਨੇ ਇਹ ਇਲਜ਼ਾਮ ਲਗਾਇਆ ਸੀ ਕਿ ਵਿਭਵ ਕੁਮਾਰ ਜਿਹੜੇ ਕਿ ਅਰਵਿੰਦ ਕੇਜਰੀਵਾਲ ਦੇ ਓਐਸਡੀ ਨੇ, ਮੇਰੇ ਢਿੱਡ ਦੇ ਵਿੱਚ ਉਹਨਾਂ ਨੇ ਲੱਤਾਂ ਮਾਰੀਆਂ ਨੇ। ਉਸ ਤੋਂ ਬਾਅਦ ਮਾਮਲਾ ਬਹੁਤ ਭਖਿਆ ਸੀ, ਪੰਜਾਬ ਤੱਕ ਉਹਦੀ ਜਿਹੜੀ ਹੈ ਉਹਦਾ ਸੇਕ ਦੇਖਣ ਨੂੰ ਮਿਲਿਆ ਸੀ। ਸੋ ਉਸ ਵਿਭਵ ਕੁਮਾਰ ਦੇ ਨਾਲ ਵੀ ਪੰਜਾਬ ਪੁਲਿਸ ਦੇ ਵੱਲੋਂ ਸੁਰੱਖਿਆ ਏਜੰਸੀ ਜਿਹੜੀ ਹੈ, ਸੁਰੱਖਿਆ ਦੀਆਂ ਟੁਕੜੀਆਂ ਲਗਾਈਆਂ ਗਈਆਂ ਨੇ ਪੰਜਾਬ ਪੁਲਿਸ ਦੀਆਂ, ਉਸ ਨੂੰ ਲੈ ਕੇ ਵੀ ਵਿਵਾਦ ਹੋਇਆ ਸੀ। ਉਹ ਪਿਛਲੇ ਦਿਨਾਂ ਦੇ ਵਿੱਚ ਬਿਕਰਮ ਮਜੀਠੀਆ ਦੇ ਵੱਲੋਂ ਵੀ ਇੱਕ ਵੀਡੀਓ ਜਾਰੀ ਕਰਕੇ ਇਹਦੇ ਬਾਰੇ ਜਾਣਕਾਰੀ ਦਿੱਤੀ ਗਈ ਸੀ ਕਿ ਜੇਕਰ ਮੈਂ ਝੂਠ ਵਾਂ, ਮੇਰੀ ਖਬਰ ਝੂਠੀ ਹੈ ਕਿ ਵਿਭਵ ਕੁਮਾਰ ਦੇ ਨਾਲ ਕੋਈ ਵੀ ਪੰਜਾਬ ਪੁਲਿਸ ਦੀਆਂ ਟੁਕੜੀਆਂ ਨਹੀਂ ਲੱਗੀਆਂ ਉਹਦੀ ਸੁਰੱਖਿਆ ਦੇ ਵਿੱਚ, ਤੇ ਪੰਜਾਬ ਸਰਕਾਰ ਇਹਦੇ ਉੱਤੇ ਆ ਕੇ ਜਵਾਬ ਦੇਵੇ ਕਿ ਇਹ ਖਬਰ ਝੂਠੀ ਹੈ। ਪਰ ਪੰਜਾਬ ਸਰਕਾਰ ਦੇ ਵੱਲੋਂ ਅੱਜ ਤੱਕ ਇਸ ਖਬਰ ਨੂੰ 4 ਦਿਨ ਹੋ ਚੁੱਕੇ ਨੇ, ਕੋਈ ਵੀ ਜਵਾਬ ਨਹੀਂ ਦਿੱਤਾ ਗਿਆ ਔਰ ਇਸ ਤੋਂ ਇਹ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਅਰਵਿੰਦ ਕੇਜਰੀਵਾਲ ਦੇ OSD ਦੇ ਨਾਲ ਵੀ ਪੰਜਾਬ ਪੁਲਿਸ ਦੀਆਂ ਟੁਕੜੀਆਂ ਲੱਗੀਆਂ ਹੋਈਆਂ ਨੇ, ਉਹਦੀ ਸੁਰੱਖਿਆ ਵੀ ਜਾ ਕੇ OSD ਤੱਕ ਦੀ ਵੀ ਸੁਰੱਖਿਆ ਦਿੱਲੀ ਦੇ ਵਿੱਚ ਜਾ ਕੇ ਪੰਜਾਬ ਪੁਲਿਸ ਕਰ ਰਹੀ ਹੈ। ਸੋ ਐਸੀਆਂ ਚਰਚਾਵਾਂ ਚੱਲਦੀਆਂ ਰਹਿੰਦੀਆਂ ਨੇ, ਪਰ ਇੱਕ ਚਰਚਾ ਨੂੰ ਠੱਲ ਜ਼ਰੂਰ ਪਈ ਹੈ ਕਿ ਅਰਵਿੰਦ ਕੇਜਰੀਵਾਲ ਦੀ ਸੁਰੱਖਿਆ ਟੁਕੜੀਆਂ ਦੇ ਵਿੱਚੋਂ ਪੰਜਾਬ ਪੁਲਿਸ ਦੀਆਂ ਟੁਕੜੀਆਂ ਵਾਪਸ ਆ ਗਈਆਂ ਨੇ। ਇੱਕ ਖਬਰ ਬੜੀ ਹੈਰਾਨ ਕਰਨ ਵਾਲੀ ਹੈ, ਉਹ ਖਬਰ ਇਹ ਹੈ ਕਿ ਪੰਜਾਬ ਦੇ ਵਿੱਚ ਇੱਕ ਐਸਾ ਪਿੰਡ ਦਿਖਾਇਆ ਗਿਆ ਕਾਗਜ਼ਾਂ ਦੇ ਵਿੱਚ ਅੱਜ ਤੋਂ 10-11 ਸਾਲ ਪਹਿਲਾਂ, ਜਿਸ ਪਿੰਡ ਦੇ ਉੱਤੇ 43 ਲੱਖ ਰੁਪਏ ਦੀ ਗ੍ਰਾਂਟ ਲਗਾਈ ਗਈ, ਸਰਕਾਰ ਤੋਂ ਪੈਸਾ ਲੈ ਕੇ ਉਸ ਪਿੰਡ ਦੇ ਉੱਪਰ ਲਗਾਇਆ ਗਿਆ, ਪਰ ਉਹ ਪਿੰਡ ਅੱਜ ਲੱਭ ਹੀ ਨਹੀਂ ਰਿਹਾ ਪੰਜਾਬ ਦੇ ਵਿੱਚ ਕਿ ਉਹ ਪਿੰਡ ਕਿੱਥੇ ਹੈ। ਕਾਗਜ਼ਾਂ ਦੇ ਵਿੱਚ ਪਿੰਡ ਦਿਖਾਇਆ ਗਿਆ। ਦਰਅਸਲ ਪਿੰਡ ਜਿਹੜਾ ਹੈ ਉਸ ਮਨਰੇਗਾ ਦੇ ਫੰਡਾਂ ਦੇ ਤਹਿਤ ਉਹਦੇ ਉੱਤੇ ਪੈਸਾ ਲੱਗਾ। ਪਿੰਡ ਦਾ ਨਾਮ ਸੀ ਨਵੀਂ ਰਾਜੋ ਕੀ ਗੱਟੀ। ਇਹ ਪੰਜਾਬੀ ਦੇ ਵਿੱਚ ਨਾਮ ਹੈ ਪਿੰਡ ਦਾ, ਇਹ ਅਸਲ ਨਾਮ ਹੈ ਪੰਜਾਬ ਪਿੰਡ ਦਾ, ਇਹ ਬਾਰਡਰ ਏਰੀਆ ਦਾ ਪਿੰਡ ਹੈ। ਔਰ ਨਵੀਂ ਰਾਜੋ ਕੀ ਗੱਟੀ ਪਿੰਡ ਦੇ ਵਿੱਚ 43 ਲੱਖ ਰੁਪਏ ਦੀ ਗ੍ਰਾਂਟ ਗਈ ਔਰ ਉਸ ਦੇ ਨਾਲ ਮਨਰੇਗਾ ਦੇ ਤਹਿਤ ਉੱਥੇ ਕੰਮ ਕਰਵਾਇਆ ਗਿਆ। ਪਰ ਉਸੇ ਪਿੰਡ ਦਾ ਜਿਹੜਾ ਨਾਮ ਹੈ ਉਹ ਅੰਗਰੇਜ਼ੀ ਦੇ ਵਿੱਚ ਕਾਗਜ਼ਾਂ ਦੇ ਵਿੱਚ ਲਿਖ ਕੇ ਉਹਦੇ ਨਾਮ ਤੇ ਵੀ ਗ੍ਰਾਂਟ ਲੈ ਲਈ ਗਈ। ਪੰਜਾਬੀ ਦੇ ਵਿੱਚ ਪਿੰਡ ਦਾ ਨਾਮ ਸੀ ਨਵੀਂ ਰਾਜੋ ਕੀ ਗੱਟੀ, ਅੰਗਰੇਜ਼ੀ ਦੇ ਵਿੱਚ ਪਿੰਡ ਦਾ ਨਾਮ ਦਿਖਾਇਆ ਗਿਆ ਨਿਊ ਰਾਜੋ ਕੀ ਗੱਟੀ ਔਰ ਉਸ ਦੇ ਉੱਪਰ 43 ਲੱਖ ਰੁਪਈਆ ਸਰਕਾਰੀ ਖਜ਼ਾਨੇ ਦੇ ਵਿੱਚੋਂ ਲਿਆ ਗਿਆ ਔਰ ਉਹ 43 ਲੱਖ ਰੁਪਈਆ ਸਰਕਾਰੀ ਖਜ਼ਾਨੇ ਦੇ ਵਿੱਚੋਂ ਲੈ ਕੇ ਉਸ ਮੌਕੇ ਦੇ ਉੱਤੇ ਜਿਹੜੇ ਲੋਕ ਸੀ ਜਿਨ੍ਹਾਂ ਦੇ ਵੱਲੋਂ ਪੈਸਾ ਗ੍ਰਾਂਟ ਲਈ ਗਈ ਸੀ, ਉਹ ਉਹਦੀ ਹੇਰਾਫੇਰੀ ਕਰਕੇ ਔਰ ਕਾਗਜ਼ਾਂ ਦੇ ਵਿੱਚ 43 ਲੱਖ ਰੁਪਈਆ ਉਸ ਪਿੰਡ ਦੇ ਉੱਤੇ ਲੱਗਾ ਹੋਇਆ ਦਿਖਾ ਦਿੱਤਾ। ਹੁਣ ਜਿਸ ਦੇ ਲਈ ਦੋ ਮੈਂਬਰੀ ਕਮੇਟੀ ਜਿਹੜੀ ਹੈ ਪੰਜਾਬ ਸਰਕਾਰ ਦੇ ਵੱਲੋਂ ਉਸ ਲਾਪਤਾ ਪਿੰਡ ਨੂੰ ਲੱਭਣ ਦੇ ਲਈ ਲਗਾ ਦਿੱਤੀ ਗਈ ਹੈ। ਮਤਲਬ ਕਿ ਪਿੰਡ ਲੱਭਣਾ ਪਏਗਾ ਹੁਣ ਪੰਜਾਬ ਸਰਕਾਰ ਨੂੰ ਕਿ ਆਖਰ ਉਹ ਪਿੰਡ ਗਿਆ ਤੇ ਗਿਆ ਕਿੱਥੇ, ਕਿ ਉਹ ਕਾਗਜ਼ਾਂ ਦੇ ਵਿੱਚ ਹੀ ਰਹਿ ਗਿਆ। ਸੋ ਐਸੀਆਂ ਘਟਨਾਵਾਂ, ਐਸੇ ਪੈਸੇ ਜਦੋਂ ਪੰਜਾਬ ਦੇ ਲੋਕਾਂ ਦੇ ਖਜ਼ਾਨੇ ਦੇ ਵਿੱਚੋਂ, ਲੋਕਾਂ ਦੇ ਟੈਕਸ ਦੇ ਵਿੱਚੋਂ ਗਿਆ ਹੋਇਆ ਪੈਸਾ ਜਦੋਂ ਇਸ ਤਰੀਕੇ ਦੇ ਨਾਲ ਉਸ ਦਾ ਗਬਨ ਹੋਏਗਾ, ਤੁਸੀਂ ਸਮਝ ਸਕਦੇ ਹੋ ਕਿ ਪੰਜਾਬ ਸਟੇਟ ਦਾ ਕਰਜ਼ੇ ਦੇ ਵਿੱਚ ਚਲੇ ਜਾਣਾ ਸੁਭਾਵੀ ਹੈ, ਕਿਉਂਕਿ ਜਿੱਥੇ ਪੈਸਾ ਲੱਗਣਾ ਚਾਹੀਦਾ ਉੱਥੇ ਪੈਸਾ ਨਹੀਂ ਲੱਗ ਰਿਹਾ ਔਰ ਸਰਕਾਰ ਦੇ ਖਜ਼ਾਨੇ ਖਾਲੀ ਰਹੇ ਨੇ। ਪਿਛਲੇ ਸਮਿਆਂ ਦੇ ਵਿੱਚ ਤੁਸੀਂ ਸੁਣਿਆ ਵੀ ਹੋਏਗਾ ਕਿ ਵਿੱਤ ਮੰਤਰੀ ਪੰਜਾਬ ਦੇ ਪਿੱਟਦੇ ਰਹੇ ਨੇ ਕਿ ਪੰਜਾਬ ਦਾ ਖਜ਼ਾਨਾ ਜਿਹੜਾ ਉਹ ਪੀਪਾ ਬਣਿਆ ਹੋਇਆ, ਉਹਦੇ ਵਿੱਚ ਪੈਸਾ ਹੀ ਹੈ ਨਹੀਂ, ਪੈਸਾ ਦਈਏ ਕਿੱਥੋਂ, ਪੈਸਾ ਦਈਏ ਕਿੱਥੋਂ, ਪੈਸਾ ਇਦਾਂ ਦੀਆਂ ਜਗ੍ਹਾ ਤੇ ਲੱਗ ਰਿਹਾ ਸੀ, ਜਿਸ ਕਰਕੇ ਪੰਜਾਬ ਦੇ ਖਜ਼ਾਨੇ ਅੱਜ ਤਾਈਂ ਖਾਲੀ ਰਹੇ ਨੇ। ਪਰ ਹੁਣ ਪੰਜਾਬ ਸਰਕਾਰ ਦੇ ਵੱਲੋਂ ਇੱਕ ਉਪਰਾਲਾ ਕੀਤਾ ਗਿਆ ਜਿਸ ਦੇ ਲਈ ਦੋ ਮੈਂਬਰੀ ਕਮੇਟੀ ਬਣਾਈ ਗਈ ਹੈ, ਜਿਹਦੇ ਵਿੱਚ ਡਿਵੀਜ਼ਨਲ ਡਿਪਟੀ ਡਾਇਰੈਕਟਰ ਤੇ ADC ਇਹਦੀ ਜਾਂਚ ਕਰਨਗੇ ਔਰ 28 ਜਨਵਰੀ ਨੂੰ ਇਹਦੀ ਪਹਿਲੀ ਪੇਸ਼ੀ ਹੈ ਜਿਹਦੇ ਵਿੱਚ ਅਮਰਦੀਪ ਸਿੰਘ ਗੁਜਰਾਲ ਉਹਦੇ ਵਿੱਚ ਸ਼ਾਮਲ ਹੋਣਗੇ। ਸੋ ਹੁਣ ਦੇਖਣਾ ਹੋਏਗਾ ਕਿ ਇਸ ਲਾਪਤਾ ਪਿੰਡ ਦੀ ਜਿਹੜੀ ਭਾਲ ਹੈ, ਜਿਹਦੀ ਚਰਚਾ ਪੂਰੇ ਪੰਜਾਬ ਦੇ ਵਿੱਚ ਹੋ ਰਹੀ ਹੈ, ਕੀ ਇਹ ਪਿੰਡ ਲੱਭਦਾ ਹੈ ਜਾਂ ਫਿਰ ਕਾਗਜ਼ਾਂ ਦੇ ਵਿੱਚ ਹੀ ਰਹਿ ਜਾਏਗਾ ਔਰ 43 ਲੱਖ ਰੁਪਏ ਦਾ ਜਵਾਬ ਕੌਣ ਦੇਗਾ, ਉਹ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀ ਦੋ ਮੈਂਬਰੀ ਕਮੇਟੀ ਹੈ ਉਸ ਤੋਂ ਪਤਾ ਲੱਗੇਗਾ। ਹਾਲਾਂਕਿ ਮੰਗ ਇਹ ਵੀ ਕੀਤੀ ਜਾ ਰਹੀ ਹੈ ਕਿ ਇਹਦੀ ਜਾਂਚ ਜਿਹੜੀ ਹੈ ਇਸ ਪਿੰਡ ਦੀ, ਉਹ ਪੰਜਾਬ ਸਰਕਾਰ ਦੀ ਕੋਈ ਏਜੰਸੀ ਨਹੀਂ, ਈਡੀ ਜਾਂ ਫਿਰ ਸੀਬੀਆਈ ਇਸ ਗਾਇਬ ਹੋਏ ਪਿੰਡ ਨੂੰ ਲੱਭ ਸਕਦੀ ਹੈ, ਸੋ ਉਹਨਾਂ ਨੂੰ ਇਹ ਜਾਂਚ ਸੌਂਪ ਦੇਣੀ ਚਾਹੀਦੀ ਹੈ। ਸੋ ਇਹ ਸੀ ਅੱਜ ਦੀਆਂ ਉਹ ਤਮਾਮ ਖਬਰਾਂ ਜਿਹੜੀਆਂ ਤੁਹਾਡੇ ਤੱਕ ਪਹੁੰਚਾਉਣੀਆਂ ਬਹੁਤ ਜ਼ਰੂਰੀ ਸੀ। ਅੱਜ ਦੇ ਦਿਨ ਦੇ ਵਿੱਚ ਹੋਰ ਕੀ ਕੁਝ ਖਾਸ ਰਹੇਗਾ, ਉਹ ਅਸੀਂ ਆਪਣੇ ਸ਼ਾਮ ਦੇ ਬੁਲੇਟਿਨ ਦੇ ਵਿੱਚ ਦੱਸਾਂਗੇ। ਉਸ ਬੁਲੇਟਿਨ ਨੂੰ ਵੀ ਜ਼ਰੂਰ ਦੇਖਿਓ ਔਰ ਜੇਕਰ ਤੁਹਾਨੂੰ ਸਾਡੀਆਂ ਖਬਰਾਂ ਚੰਗੀਆਂ ਲੱਗਦੀਆਂ ਨੇ ਔਰ ਇਨਫੋਰਮੇਸ਼ਨ ਵਧੀਆ ਲੱਗਦੀ ਹੈ ਤੇ ਇਸ ਇਨਫੋਰਮੇਸ਼ਨ ਨੂੰ ਹੋਰ ਲੋਕਾਂ ਤੱਕ ਵੀ ਸਾਂਝੀ ਕਰੋ, ਸ਼ੇਅਰ ਕਰੋ, ਸਾਡੇ ਫੇਸਬੁੱਕ ਪੇਜ ਨੂੰ ਫੋਲੋ ਕਰੋ, ਸਾਡੇ YouTube channel ਨੂੰ ਸਬਸਕ੍ਰਾਈਬ ਕਰੋ। ਸੋ ਹੋਰ ਖਬਰਾਂ ਦੇਖਣ ਦੇ ਲਈ ਬਣੇ ਰਹੋ Bill TV UK ਦੇ ਨਾਲ। ਧੰਨਵਾਦ।